ਸਾਡੀ ਬਦਕਿਸਮਤੀ ਰਹੀ ਹੈ, ਅਸੀਂ ਕੌਮ ਜਿਹੜੀ ਲੀਡਰ ਹੀਣਤਾ ਵਾਲੀ ਰਹੀ, ਜਿਨ੍ਹਾਂ ਨੂੰ ਵੀ ਅਸੀਂ ਅੱਗੇ ਲਾਇਆ ਨਾ, ਉਹਨਾਂ ਨੇ ਵੀ ਸਾਡੀ ਕੌਮ ਦੇ ਪੱਲੇ ਫੱਕਾ ਨਹੀਂ ਛੱਡਿਆ। ਕਿਸੇ ਨੂੰ ਕੀ ਰੋਣਾ ਸੀ, ਦਿੱਲੀ ਨੂੰ ਕੀ ਰੋਣਾ, ਸਾਡੇ ਤਾਂ ਆਪਣਾ ਹੀ ਆਵਾ ਉੱਤਿਆ ਪਿਆ। ਇਹ ਬਾਦਲ ਦਾ ਟੱਬਰ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਸ਼ਰੇਆਮ ਸਾਰਾ ਕੁਝ ਹੋਇਆ ਇਹਨਾਂ ਦੇ ਰਾਜ ਭਾਗ ਵਿੱਚ। 1978 ਦਾ ਨਿਰੰਕਾਰੀ ਕਾਂਡ ਵੇਲੇ ਜੇ ਕਿਤੇ ਇਹਨਾਂ ਨੇ ਨੱਥ ਪਾਈ ਹੁੰਦੀ ਤਾਂ ਉਦੋਂ ਹੀ ਇਹ ਗਾਂਹ ਇਹ ਜਿਹੜੀਆਂ ਘਟਨਾਕ੍ਰਮ ਹੋਏ ਨੇ ਸ਼ਾਇਦ ਨਾ ਹੁੰਦਾ। ਚਲੋ, ਉਹਨਾਂ ਨੇ ਅਰਦਾਸ ਕੀਤੀ ਸੀ ਗੁਰੂ ਰਾਮਦਾਸ ਦੇ ਚਰਨਾਂ 'ਚ, ਗੁਰੂ ਰਾਮਦਾਸ ਨੇ ਸੁਣ ਲਈ ਹੈ ਵੀ ਜਿਨ੍ਹਾਂ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ, ਪੰਜਾਬ ਦਾ ਜਾਂ ਸਿੱਖਾਂ ਦਾ ਨੁਕਸਾਨ ਕਰਾ, ਉਹਨਾਂ ਦਾ ਕੱਖ ਨਾ ਰਵੇ। ਤੇ ਤਕਰੀਬਨ ਹੁਣ ਕੱਖੋਂ ਹੌਲੇ ਫਿਰਦੇ ਨੇ, ਜਿਹੜੇ ਕੱਖ ਹੈਗੇ ਨੇ ਉਹ ਵੀ ਰੁਲ ਜਾਣਗੇ। ਦਾ ਜਿਹੜਾ ਅਕਾਲ ਤਖਤ ਆ, ਉਹ ਬਹੁਤ ਸਾਡੇ ਲਈ ਸਿਰ ਝੁਕਦਾ ਹੈ, ਝੁਕਦਾ ਰਹੇਗਾ, ਪਰ ਉਹ ਵੀ ਅੱਜ ਸਾਡਾ ਗੁਲਾਮ ਹੋ ਗਿਆ। ਅਕਾਲ ਤਖਤ ਸਾਡਾ ਆਜ਼ਾਦ ਨਹੀਂਗਾ। ਤੇ ਜੇ ਉੱਥੇ ਕੋਈ ਆਜ਼ਾਦ ਜਥੇਦਾਰ ਕੌਮ ਦਾ ਜਿੱਦਣ ਬੈਠ ਗਿਆ ਤੇ ਉਦਣ ਨਿਰਪੱਖਤਾ ਨਾਲ ਫੈਸਲੇ ਲੈਣਗੇ ਤੇ ਕੌਮ ਸਿਰ ਝੁਕਾਵੇਗੀ। ਮੈਂ ਸਮਝਦਾ ਵੀ ਇਹੋ ਜਿਹੇ ਬੰਦਿਆਂ ਨੂੰ ਕਦੇ ਵੀ ਅਕਾਲ ਤਖਤ ਤੋਂ ਮੁਆਫੀ ਨਹੀਂ ਮਿਲਣੀ ਚਾਹੀਦੀ। ਇਹਨਾਂ ਨੂੰ ਕਹਿਣਾ ਚਾਹੀਦਾ ਵੀ ਬੰਦੇ ਬਣ ਜਾਓ ਤੇ ਅਰਮਾਨ ਨਾਲ ਨਾ ਗੱਡੀਆਂ 'ਚ ਬੈਠੋ ਤੇ ਆਪੋ ਆਪਣੇ ਘਰਾਂ 'ਚ ਬਹਿ ਜਾਓ, ਕੌਮ ਦਾ ਲਹੂ ਨਾ ਪੀਓ। ਤੁਸੀਂ ਬਹੁਤ ਨੁਕਸਾਨ ਕਰ ਲਿਆ ਕੌਮ ਦਾ, ਤੁਹਾਨੂੰ ਕਦੇ ਵੀ ਅਕਾਲ ਤਖਤ ਤੋਂ ਇਸ ਟੱਬਰ ਨੂੰ ਮੁਆਫੀ ਨਹੀਂ ਮਿਲਣੀ ਚਾਹੀਦੀ। ਤੇ ਉਹ ਸਾਡਾ ਹੀ ਲਾਇਆ, ਉਹਨੇ ਵਿਚਾਰੇ ਨੇ ਸਾਨੂੰ ਕੀ ਫਾਹੇ ਲਾ ਦੇਣਾ। ਬਹੁਤੀ ਗੱਲ ਤੇਰੇ ਨੂੰ ਆਖੂ 4 ਦਿਨ ਇੱਥੇ ਕੌਲੇ ਮਾਂਜ ਲਓ ਜੀ, ਉਹ ਵੀ ਫੋਟੋਆਂ ਜੀਆਂ ਲੋਕਾਂ ਰੋਜ਼ ਅਖਬਾਰਾਂ 'ਚ ਲੱਗ ਜਾਇਆ ਕਰਨਗੀਆਂ, ਪਰ ਇਹ ਮਾਫੀ ਦੇ ਯੋਗ ਨਹੀਂਗੇ। ਤੇ ਜਥੇਦਾਰ ਨੇ ਵਿਚਾਰੇ ਨੇ ਗੋਂਗਲੂਆਂ ਤੇ ਮਿੱਟੀ ਝਾੜਨੀ, ਕਿਉਂਕਿ ਉਹਨੇ ਵੀ 4 ਦਿਨ ਨੌਕਰੀ ਕਰਨੀ ਆ, ਇਸ ਕਰਕੇ ਕੋਈ ਬਹੁਤੀ ਆਸ ਨਹੀਂ ਹੈਗੀ। ਮੈਂ ਬੇਨਤੀ ਕਰਾਂ ਵੀ ਸਾਡੀ ਬਦਕਿਸਮਤੀ ਰਹੀ ਹੈ, ਅਸੀਂ ਕੌਮ ਜਿਹੜੀ ਲੀਡਰ ਹੀਣਤਾ ਵਾਲੀ ਰਹੀ, ਜਿਨ੍ਹਾਂ ਨੂੰ ਵੀ ਅਸੀਂ ਅੱਗੇ ਲਾਇਆ ਨਾ, ਉਹਨਾਂ ਨੇ ਵੀ ਸਾਡੀ ਕੌਮ ਦੇ ਪੱਲੇ ਫੱਕਾ ਨਹੀਂ ਛੱਡਿਆ। ਕਿਸੇ ਨੂੰ ਕੀ ਰੋਣਾ ਸੀ, ਦਿੱਲੀ ਨੂੰ ਕੀ ਰੋਣਾ, ਸਾਡੇ ਤਾਂ ਆਪਣਾ ਹੀ ਆਵਾ ਉੱਤਿਆ ਪਿਆ। ਇਹ ਬਾਦਲ ਦਾ ਟੱਬਰ ਕੌਮ ਦੇ 25 ਸਾਲ ਇਹਨਾਂ ਨੇ ਮੁੱਖ ਮੰਤਰੀ ਵੀ ਰਹੇ, 10 ਸਾਲ ਭਾਜਪਾ ਨਾਲ ਹੁਣ ਵੀ ਰਹੇ, ਪਹਿਲੋਂ ਤੋਂ ਵੀ ਸੀ। ਤੇ ਉਦੋਂ ਤਾਂ ਜੇ ਹਵਾਰੇ ਨੂੰ ਪੰਜਾਬ 'ਚ ਲਿਆਉਣ ਦੀ ਗੱਲ ਚੱਲੀ ਸੀ ਤੇ ਸਾਡੇ ਮੁੱਖ ਮੰਤਰੀ ਨੇ, ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀ ਵੀ ਨਹੀਂ ਨਹੀਂ, ਇਹ ਬੰਦੇ ਪੰਜਾਬ 'ਚ ਨਹੀਂ ਆਉਣੇ ਚਾਹੀਦੇ, ਮੈਨੂੰ ਖਤਰਾ ਸਾਡਾ। ਤੇ ਉਦੋਂ ਵੀ ਇਹ 10 ਸਾਲ 'ਚ ਇਹਨਾਂ ਨੇ ਇੱਕ ਵਾਰ ਵੀ ਸੈਂਟਰ 'ਚ ਜਾ ਕੇ ਰਿਹਾਈ ਦੀ ਗੱਲ ਨਹੀਂ ਕੀਤੀ। ਪਿੱਛੇ ਜਿਹੇ ਸਰਦਾਰ ਮਨਮੋਹਨ ਸਿੰਘ ਜੀ ਨੇ ਇੱਕ ਵਾਰ ਕੋਈ ਮੈਂ ਸੁਣਿਆ ਵੀ ਉਹਨਾਂ ਨੇ ਕਿਹਾ ਸੀ ਵੀ ਮੇਰੇ ਕੋਲ 10 ਸਾਲ ਦੇ ਰਾਜ ਭਾਗ ਵਿੱਚ ਇਸ ਟੱਬਰ ਨੇ ਇੱਕ ਵਾਰ ਵੀ ਪੰਜਾਬ ਦੀ, ਪੰਜਾਬੀਅਤ ਦੀ ਜਾਂ ਨੌਜਵਾਨਾਂ ਦੀ ਰਿਹਾਈ ਦਾ ਕੋਈ ਮਸਲਾ ਮੇਰੇ ਕੋਲ ਨਹੀਂ ਲਿਆਂਦਾ। ਆਪਣੇ ਕਾਰੋਬਾਰਾਂ, ਹੋਟਲਾਂ, ਢਾਬਿਆਂ ਤੇ ਬੱਸਾਂ ਵਾਸਤੇ ਹੀ ਇਹ ਮੇਰੇ ਕੋਲ ਮੰਗਾਂ ਰੱਖਦਾ ਰਿਹਾ। ਸੋ ਇਹੋ ਜਿਹੀਆਂ ਗੱਲਾਂ ਵੀ ਆਈਆਂ, ਪਰ ਇਹ ਜਾ ਕੇ ਸੈਂਟਰ 'ਚ, ਕਿਉਂਕਿ ਇਹਨਾਂ ਦੀ ਗੱਲਬਾਤ ਹੁੰਦੀ ਹੈ ਆਪਦੇ ਹੱਕਾਂ, ਆਪਦੇ ਘਰ ਵਾਸਤੇ ਹੀ, ਪਰ ਕੌਮ ਨੂੰ ਇਹਨਾਂ ਨਜ਼ਰਅੰਦਾਜ਼ ਕਰ ਛੱਡਿਆ। ਤੇ ਵੇਖੋ ਕੀ ਕੁਝ ਹੋਇਆ ਵੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਸ਼ਰੇਆਮ ਸਾਰਾ ਕੁਝ ਹੋਇਆ ਇਹਨਾਂ ਦੇ ਰਾਜ ਭਾਗ ਵਿੱਚ। 1978 ਦਾ ਨਿਰੰਕਾਰੀ ਕਾਂਡ ਵੇਲੇ ਜੇ ਕਿਤੇ ਇਹਨਾਂ ਨੇ ਨੱਥ ਪਾਈ ਹੁੰਦੀ ਤਾਂ ਉਦੋਂ ਹੀ ਇਹ ਗਾਂਹ ਇਹ ਜਿਹੜੀਆਂ ਘਟਨਾਕ੍ਰਮ ਹੋਏ ਨੇ ਸ਼ਾਇਦ ਨਾ ਹੁੰਦਾ। ਪਰ ਸਾਰਾ ਜਿਹੜਾ ਮਾਹੌਲ ਪੰਜਾਬ ਦਾ, ਜਿਵੇਂ ਸੈਂਟਰ ਉਹਦਾ ਦੋਸ਼ੀ ਹੈ, ਤੇ ਮੈਂ ਸਮਝਦਾ ਵੀ ਸਾਡਾ ਭਾਈਚਾਰਾ ਵੀ ਬਰਾਬਰ ਦਾ ਹੀ ਦੋਸ਼ੀ ਹੈ। ਇਹਨਾਂ ਨੇ ਕਦੇ ਵੀ ਸਿੱਖ ਹੱਕਾਂ ਦੀ ਗੱਲ ਨਹੀਂ ਕਦੇ ਕੀਤੀ, ਕਦੇ ਨੌਜਵਾਨਾਂ ਦੀ ਰਿਹਾਈ ਦੀ ਗੱਲ ਨਹੀਂ। ਇਹ ਤਾਂ ਅੱਤਵਾਦੀ ਕਹਿੰਦੇ ਰਹੇ ਨੇ। ਜਦੋਂ ਲੋੜ ਪੈਂਦੀ ਹੈ, ਇਲੈਕਸ਼ਨ ਦੇ ਦਿਨ ਆਉਂਦੇ, ਉਦੋਂ ਕਹਿੰਦੇ ਸਾਡੇ ਬੱਚੇ ਅੰਦਰ ਆ ਜੀ, ਉਹਨਾਂ ਨੂੰ ਛੱਡੋ ਜੀ, ਛੱਡੋ ਜੀ। ਅੰਦਰੋਂ ਤੇ ਫਿਰ ਵੀ ਮੈਂ ਸਮਝਦਾ ਵੀ ਇਹ ਨਹੀਂ ਛਡਾਉਣਾ ਚਾਹੁੰਦੇ, ਕੇਵਲ ਕਾਗਜ਼ਾਂ 'ਚ ਗੱਲਾਂ ਨੇ। ਹੁਣ ਪਿਛਲੇ ਦਿਨਾਂ 'ਚ ਡਿਬਰੂਗੜ੍ਹ ਅਸਾਮ ਜੇਲ੍ਹ 'ਚ ਭੇਜ ਦਿੱਤਾ ਸੀ ਭਾਈ ਅੰਮ੍ਰਿਤਪਾਲ ਨੂੰ, ਤੇ ਜਦੋਂ ਉਹ ਬਾਹਰ ਪ੍ਰਚਾਰ ਕਰਦਾ ਸੀ ਧਰਮ ਦਾ, ਉਦੋਂ ਮਜੀਠਾ ਕਹਿੰਦਾ 10 ਮੈਨੂੰ ਫੜਾ ਦਿਓ। ਉਹਦੀ ਭੈਣ ਹਰਸਿਮਰਤ ਕੌਰ ਬਾਦਲ ਸੈਂਟਰ ਜਾ ਕੇ ਦੁਹਾਈ ਪਿੱਟਦੀ ਸੀ, ਉਹਨੂੰ ਫੜੋ। ਪਰ ਹੁਣ ਤੱਕ ਉਹ ਸੁਖਬੀਰ ਜਿਹੜਾ ਪਿੱਟੀ ਜਾਂਦਾ, ਬਾਬੇ ਬਕਾਲੇ ਵੀ ਉਹ ਪਿੱਟਿਆ। ਸੋ ਇਹ ਗੱਲਾਂ ਕਰਤੂਤਾਂ ਜਿਹੜੀਆਂ ਸਾਡੇ ਇਹਨਾਂ ਲੋਕਾਂ ਦੀਆਂ ਬਹੁਤੀਆਂ ਕੋਈ ਵਧੀਆ ਨਹੀਂ। ਤੇ ਚਲੋ ਉਹਨਾਂ ਨੇ ਅਰਦਾਸ ਕੀਤੀ ਸੀ ਗੁਰੂ ਰਾਮਦਾਸ ਦੇ ਚਰਨਾਂ 'ਚ, ਗੁਰੂ ਰਾਮਦਾਸ ਨੇ ਸੁਣ ਲਈ ਆ ਵੀ ਜਿਨ੍ਹਾਂ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ, ਪੰਜਾਬ ਦਾ ਜਾਂ ਸਿੱਖਾਂ ਦਾ ਨੁਕਸਾਨ ਕਰਾ, ਉਹਨਾਂ ਦਾ ਕੱਖ ਨਾ ਰਵੇ। ਤੇ ਤਕਰੀਬਨ ਹੁਣ ਕੱਖੋਂ ਹੌਲੇ ਫਿਰਦੇ ਨੇ, ਜਿਹੜੇ ਕੱਖ ਹੈਗੇ ਨੇ ਉਹ ਵੀ ਰੁਲ ਜਾਣਗੇ, ਕਿਉਂਕਿ ਗੁਰੂ ਰਾਮਦਾਸ ਬੜਾ ਬੇਅੰਤ ਆ। ਸਾਡੀ ਕੌਮ ਦੀ ਬਾਂਹ ਜਦੋਂ ਵੀ ਫੜੀ, ਸਾਡੇ ਸਤਿਗੁਰੂ ਤੇ ਸਾਨੂੰ ਓਟ ਆਸਰਾ, ਉਹ ਫੜੇਗਾ। ਲੀਡਰਾਂ ਲੂਡਰਾਂ ਵਾਲੀ ਗੱਲ ਤਾਂ ਹੁਣ ਖਤਮ ਹੋ ਗਈ।
ਕਿਉਂਕਿ ਅਕਸਰ ਹਰਸਿਮਰਤ ਕੌਰ ਬਾਦਲ ਕਹਿੰਦੇ ਨੇ ਕਿ ਮੈਂ ਪੰਜਾਬ ਵਾਸਤੇ ਬੜੀ ਕੁਰਬਾਨੀ ਦਿੱਤੀ, ਕੌਮ ਵਾਸਤੇ ਕੁਰਬਾਨੀ ਦਿੱਤੀ, ਕਿਉਂਕਿ ਉਹਨਾਂ ਨੇ ਆਪਣਾ ਮੰਤਰਾਲੇ ਛੱਡਿਆ। ਉਹਨਾਂ ਕਹਿੰਦੇ ਕੋਈ ਇਦਾਂ ਪ੍ਰਧਾਨਗੀ ਦੀ ਸੀਟ ਨਹੀਂ ਛੱਡਦਾ, ਮੈਂ ਤਾਂ ਫਿਰ ਮੰਤਰਾਲੇ ਛੱਡਿਆ।
ਇਹ ਤਾਂ ਸਾਰੀ ਡਰਾਮੇਬਾਜ਼ੀ ਆ। ਮੈਂ ਸ਼ੁਰੂ ਸ਼ੁਰੂ 'ਚ ਨਾ ਸਮਝਦਾ ਹੁੰਦਾ ਸਾਂ ਵੀ ਇਹ ਲੜਕੀ ਟੱਬਰ ਚੋਂ ਸਿਆਣੀ ਆ, ਪਰ ਜਦੋਂ ਮੈਂ ਸਾਰੀਆਂ ਹਰਕਤਾਂ ਹੁਰਕਤਾਂ ਵੇਖੀਆਂ, ਮੈਂ ਨਹੀਂ, ਇਹ ਤਾਂ ਸਾਰਾ ਕਮਲਿਆਂ ਦਾ ਹੀ ਟੱਬਰ ਆ। ਤੇ ਐਵੇਂ ਲੋਕਾਂ ਨੂੰ ਸ਼ਦਾਈ ਬਣਾਉਣ ਦਾ ਇਹ ਆ ਵੀ ਅੱਗੇ ਲੋਕਾਂ ਨੂੰ ਪਤਾ ਨਹੀਂ, ਸੋਝੀ ਨਹੀਂ ਸੀ, ਇੰਨਾ ਮੀਡੀਆ ਨਹੀਂ ਸੀ, ਆ ਫੇਸਬੁੱਕ ਨਹੀਂ ਸੀ, ਲੋਕਾਂ ਨੂੰ ਨਹੀਂ ਸੀ ਪਤਾ ਲੀਡਰ ਅੰਦਰ ਕੀ ਕਰਦੇ ਆ, ਬਾਹਰ ਕੀ ਕਰਦੇ ਆ। ਹੁਣ ਦੁਨੀਆ ਬੜੀ ਸਿਆਣੀ ਹੋ ਚੁੱਕੀ ਆ। ਹੁਣ ਇਹ ਜੋ ਮਰਜ਼ੀ ਦੱਸਣ, ਕੀ ਇਹਨਾਂ ਦੀ ਕੁਰਬਾਨੀ ਆ, ਕੀ ਇਹਨਾਂ ਦੀ ਗੱਲ ਆ। ਕਿਸਾਨੀ ਮੋਰਚਾ ਲਾ ਕੇ 700 ਤੋਂ ਵੱਧ ਕਿਸਾਨ ਤੇ ਸ਼ਹੀਦ ਹੋ ਗਏ ਤੇ ਇਹ ਕਿਸਾਨਾਂ ਦੇ ਵਿਰੁੱਧ ਬੋਲਦੇ ਰਹੇ ਤੇ ਲਿਖ ਕੇ ਦੇ ਆਏ ਸੈਂਟਰ ਨੂੰ। ਸੋ ਇਹਨਾਂ ਨੇ ਜਿਹੜਾ ਕੌਮ ਵਾਸਤੇ ਜਾਂ ਪੰਜਾਬ ਵਾਸਤੇ ਕੀ ਕਰਨਾ ਹੈ, ਕੀ ਇਹਨਾਂ ਦੀ ਕੁਰਬਾਨੀ ਆ, ਇਹਨਾਂ ਤਾਂ ਲੁੱਟ ਕੇ ਖਾਧਾ ਹੀ ਆ।
ਤੇ ਉਹ ਹੁਣ ਫਿਰ ਝਖਾਈਆਂ ਮਾਰਦੇ ਫਿਰਦੇ ਆ ਤੇ ਕੌਮ ਬੜੀ ਸਿਆਣੀ ਹੋ ਗਈ, ਹੁਣ ਨਹੀਂ ਇਹਨਾਂ ਨੂੰ ਪੁੱਛਦੀ।
ਹੁਣ ਜੀ ਇੱਕ ਨਵਾਂ ਮੋੜ ਆ ਗਿਆ ਕਿ ਜਿਸ ਦੇ ਵਿੱਚ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਮਾਫੀ ਮੰਗੀ ਆ, ਪਛਤਾਪ ਹੈ ਕਿ ਕਹਿੰਦੇ ਸਾਡੀ ਸਰਕਾਰ 'ਚ ਰਹਿੰਦੇ ਜੋ ਭੁੱਲਾਂ ਚੁੱਕਾਂ ਹੋਈਆਂ ਨੇ ਸਾਨੂੰ, ਅਸੀਂ ਮਾਫੀ ਮੰਗਣਾ ਚਾਹੁੰਦੇ ਆ ਤੇ ਜੋ ਵੀ ਸਜ਼ਾ ਸਾਨੂੰ ਸਿੰਘ ਸਾਹਿਬ ਦੇਣਗੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਾਂ ਪੰਜ ਸਿੰਘ ਸਾਹਿਬਾਂ, ਤਾਂ ਅਸੀਂ ਕਬੂਲਣ ਨੂੰ ਤਿਆਰ ਆ। ਤਾਂ ਉੱਥੇ ਦੂਜੇ ਤਰਫਾ ਹੁਣ ਸ਼੍ਰੋਮਣੀ ਅਕਾਲੀ ਦਲ ਵੀ ਦੋ ਕਹਿ ਸਕਦੇ ਹਾਂ ਕਿ ਧੜਾਂ 'ਚ ਵੰਡਿਆ ਗਿਆ, ਕਿਉਂਕਿ ਇੱਕ ਤਰਫਾ ਜੋ ਆ ਪੁਰਾਣੀ ਲੀਡਰਸ਼ਿਪ ਇਕੱਠੀ ਹੋ ਗਈ ਆ, ਇੱਕ ਤਰਫਾ ਸੁਖਬੀਰ ਸਿੰਘ ਬਾਦਲ ਹੋਣੀ ਹੈਗੀ।
ਵੇਖੋ, ਸ੍ਰੀ ਅਕਾਲ ਤਖਤ ਸਾਡੇ ਲਈ ਮਹਾਨ ਆ, ਜਥੇਦਾਰ ਜਿਹੜੇ ਸਤਿਕਾਰਯੋਗ ਨੇ, ਮੈਂ ਕੁਝ ਕਹਿਣਾ ਨਹੀਂ ਚਾਹੁੰਦਾ। ਗੱਲ ਇਹ ਆ ਵੀ ਉਹ ਮੇਰੇ ਖਿਆਲ 30 ਤਰੀਕ ਉਹਨਾਂ ਨੇ ਰੱਖੀ ਆ ਤੇ ਉਹ 30 ਤਰੀਕ ਨੂੰ ਸਾਰੀ ਗੱਲ ਸਾਹਮਣੇ ਆ ਹੀ ਜਾਣੀ ਆ, ਕਿਹੜੀਆਂ ਸਜ਼ਾ ਲੱਗਣੀਆਂ ਤੇ ਕਿਹੜੀਆਂ ਸਜ਼ਾ ਭੁਗਤਣੀਆਂ ਕਿਸੇ ਨੇ। ਬੜੇ ਬੜੇ ਡਰਾਮੇ ਕੌਮ ਨੇ ਇਹਨਾਂ ਆਗੂਆਂ ਦੇ ਵੇਖੇ ਨੇ ਤੇ 30 ਨੂੰ ਤੁਸੀਂ ਆਪਾਂ ਸਾਰੇ ਰਲ ਮਿਲ ਕੇ ਵੀ ਡਰਾਮਾ ਇੱਕ ਵੇਖ ਹੀ ਲੈਣਾ ਵੀ, ਕਿਉਂਕਿ ਕੌਮ ਦਾ ਜਿਹੜਾ ਅਕਾਲ ਤਖਤ ਆ ਉਹ ਬਹੁਤ ਸਾਡੇ ਲਈ ਸਿਰ ਝੁਕਦਾ ਝੁਕਦਾ ਰਹੇਗਾ, ਪਰ ਉਹ ਵੀ ਅੱਜ ਸਾਡਾ ਗੁਲਾਮ ਹੋ ਗਿਆ। ਅਕਾਲ ਤਖਤ ਸਾਡਾ ਆਜ਼ਾਦ ਨਹੀਂਗਾ ਤੇ ਜੇ ਉੱਥੇ ਕੋਈ ਆਜ਼ਾਦ ਜਥੇਦਾਰ ਕੌਮ ਦਾ ਜਿੱਦਣ ਬੈਠ ਗਿਆ ਤੇ ਉਦੋਂ ਨਿਰਪੱਖਤਾ ਨਾਲ ਫੈਸਲੇ ਲੈਣਗੇ ਤੇ ਕੌਮ ਸਿਰ ਝੁਕਾਵੇਗੀ। ਹੁਣ ਤਾਂ ਕੌਮ ਵੀ ਸਮਝਦੀ ਆ ਵੀ ਜੋ ਕੁਝ ਉੱਥੇ ਹੋਣਾ ਤੇ ਜੋ ਕੁਝ ਹੋ ਰਿਹਾ ਹੈ। ਜੇ ਕੌਮ ਦਾ ਜਥੇਦਾਰ ਸਿਕਿਉਰਟੀਆਂ ਦੇ ਅਧੀਨ ਜਿਉਂ ਰਿਹਾ ਤੇ ਉਹਨੂੰ ਕੌਮ ਉਹ ਤੋਂ ਕੀ ਆਸ ਰੱਖੇ? ਇਹਦਾ ਮਤਲਬ ਕੌਮ ਦੇ ਜਥੇਦਾਰ ਨੂੰ ਕੌਮ ਤੋਂ ਹੀ ਖਤਰਾ। ਹੁਣ ਮੈਂ ਧਰਮ ਪ੍ਰਚਾਰ ਅਸੀਂ ਕਰਦੇ ਆ, ਰਾਤ ਦਿਨ ਤੁਰੇ ਫਿਰਦੇ ਆ, ਦੰਭੀਆਂ ਪਖੰਡੀਆਂ ਦੇ ਗੁਰੂਆਂ ਦੇ ਵਿਰੁੱਧ ਵੀ ਬੋਲਦੇ ਆ, ਸਾਨੂੰ ਤਾਂ ਖਤਰਾ ਕੋਈ ਨਹੀਂ, ਇਕੱਲੇ ਤੁਰੇ ਫਿਰਦੇ ਆ। ਸਾਡਾ ਤਾਂ ਲਾਇਸੈਂਸ ਬਣਿਆ ਵੀ ਜ਼ਬਤ ਕਰ ਦਿੱਤਾ, ਉਹ ਵੀ ਕੈਂਸਲ ਕਰ ਦਿੱਤਾ। ਤੇ ਜਿਹੜੇ ਆਪਣੇ ਬੰਦੇ ਨੇ ਉਹ ਬੜੇ ਬੜੇ ਜਥੇਦਾਰ ਕਹਾਉਣ ਵਾਲੇ, ਉਹ ਤਕਰੀਬਨ ਸਿਕਿਉਰਟੀਆਂ ਦੇ ਅਧੀਨ ਜਿਉਂ ਰਹੇ ਨੇ। ਤੇ ਫਿਰ ਕੌਮ ਦਾ ਤਾਂ ਮੇਰੇ ਖਿਆਲ ਤੋਂ ਸੌਰਨ ਦੀ ਕੋਈ ਆਸ ਨਹੀਂ ਰੱਖਣੀ ਚਾਹੀਦੀ। ਜਿਹੜੀ ਕੌਮ ਤੋਂ ਹੀ ਸਾਨੂੰ ਖਤਰਾ ਤੇ ਕੌਮ ਦਾ ਹੀ ਕਰ ਕੀ ਦੇਣਾ ਫਿਰ।
ਪਰ ਕੌਮ ਕਿਤੇ ਨਾ ਕਿਤੇ ਇਹ ਵੀ ਸਵਾਲ ਜ਼ਰੂਰ ਪੁੱਛਦੀ ਆ, ਕਿਉਂਕਿ ਲਗਾਤਾਰ ਬੇਅਦਬੀਆਂ ਵੀ ਵੱਧ ਰਹੀਆਂ ਨੇ, ਪਰ ਜਿਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀਗੀ, ਬਰਗਾੜੀ ਕਾਂਡ ਹੋਇਆ, ਗੋਲੀ ਕਾਂਡ, ਤਾਂ ਬੇਅਦਬੀਆਂ ਵੀ ਹੋਈਆਂ ਨੇ। ਤਾਂ ਅੱਜ ਜਾ ਕੇ ਜੋ ਸਾਨੂੰ ਪਤਾ ਲੱਗਾ ਕਿ ਸਾਡੀ ਸਰਕਾਰ 'ਚ ਗਲਤੀ ਹੋਈ ਆ, ਜਿਹੜੇ ਬਾਗੀ ਧਿਰ ਹੈਗਾ ਉਹਨਾਂ ਦਾ ਕਹਿਣਾ ਕਿ ਅਸੀਂ ਵੀ ਭਾਗੀਦਾਰ ਸੀਗੇ, ਤਾਂ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਅੱਜ ਕਹਿਣਾ ਹੈ ਕਿ ਅਸੀਂ ਮਾਫੀ ਮੰਗਣ ਨੂੰ ਤਿਆਰ ਹਾਂ, ਅਸੀਂ ਮਾਫੀ ਮੰਗਦੇ ਹਾਂ, ਜੋ ਸਜ਼ਾ ਲੱਗੂਗੀ ਅਸੀਂ ਭੁਗਤਣ ਨੂੰ ਤਿਆਰ ਹਾਂ। ਤਾਂ ਕੀ ਇਹ ਮਾਫੀ ਪਹਿਲਾਂ ਨਹੀਂ ਮੰਗ ਲੈਣੀ ਚਾਹੀਦੀ ਸੀ?
ਵੇਖੋ, ਇੱਕ ਮਾਫੀ ਹੁੰਦੀ ਹੈ ਵੀ ਮੈਨੂੰ ਇਸ ਗੱਲ ਦਾ ਗਿਆਨ ਨਹੀਂ ਸੀ, ਪਤਾ ਨਹੀਂ ਸੀ ਤੇ ਮੈਥੋਂ ਭੁਲੇਖੇ ਨਾਲ ਇਹ ਕਦਮ ਪੁੱਟਿਆ ਗਿਆ, ਭੁਲੇਖੇ ਨਾਲ ਵੀ ਮੈਂ ਇਹ ਕੰਮ ਕਰ ਬੈਠਾ ਹਾਂ ਤੇ ਮੈਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾ ਕੇ ਮਾਫੀ ਮੰਗਦਾ ਵੀ ਮੈਨੂੰ ਪਤਾ ਨਹੀਂ ਸੀ ਇਸ ਗੱਲ ਦਾ ਤੇ ਮੈਂ ਆਪਣੀ ਭੁੱਲ ਬਖਸ਼ਾਉਣਾ ਵੀ ਜਿਹੜੀ ਅਚਾਨਕ ਮੈਥੋਂ ਇਹ ਗਲਤੀ ਹੋਈ, ਉਹ ਤਾਂ ਗਲਤੀ ਹੈ। ਤੇ ਜੇ ਮੈਂ ਇੱਥੇ 10 ਬੰਦੇ ਮਾਰ ਕੇ ਉੱਥੇ ਆਖਾਂ ਮੈਨੂੰ ਪੁਲਿਸ ਵਾਲਿਆਂ ਨੂੰ ਵੀ ਮੈਨੂੰ ਮਾਫ ਕਰ ਦਿਓ ਜੀ, ਤੇ ਇਹ ਗੱਲ ਹੈਗੀ ਹੈ।
ਜੇ ਸਭ ਕੁਝ ਕਰਕੇ ਹੱਥੀਂ ਅਸੀਂ ਕੌਮ ਦਾ ਲਹੂ ਪੀ ਕੇ ਜਾਂ ਗੁਰਧਾਮਾਂ ਦੀ ਬੇਅਦਬੀ ਕਰਵਾ ਕੇ, ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਕਰਾ ਕੇ, ਸਰਸੇ ਵਾਲੇ ਦੇ ਗਿੱਟੇ ਗੋਡੇ ਫੜ ਫੜ ਕੇ ਉੱਥੇ ਜਾ ਕੇ ਬਹਿ ਬਹਿ ਕੇ 90-90 ਲੱਖ ਦੇ ਇਸ਼ਤਿਹਾਰ ਦੇ ਦੇ ਕੇ ਤੇ ਫਿਰ ਉਹਨੂੰ ਘਰ ਬੈਠੇ ਨੂੰ ਅਸੀਂ ਮੁਆਫੀਆਂ ਦਿੰਦੇ ਰਹੇ ਹਾਂ। ਜਥੇਦਾਰਾਂ ਨੂੰ ਅਸੀਂ ਖੁਦ ਵਰਤਿਆ, ਖਾਸ ਕਰਕੇ ਗੁਰਬਚਨ ਸਿੰਘ ਤਾਂ ਬਹੁਤਾ ਹੀ ਥੱਲੇ ਲਾ ਕੇ ਚਮਚਾ ਜਿਹਾ ਬਣ ਗਿਆ ਸੀ ਇਹਨਾਂ ਦਾ, ਤੇ ਕਿੰਨਾ ਨੁਕਸਾਨ ਹੋਇਆ 8 ਸਾਲਾਂ ਵਿੱਚ ਉਹਦੀ ਜਥੇਦਾਰੀਆਂ 'ਚ। ਤੇ ਫਿਰ ਅੱਜ ਅਸੀਂ ਆ ਕੇ ਸਾਨੂੰ ਮਾਫ ਕਰ ਦਿਓ ਜੀ, ਇਹ ਕੋਈ ਤਰੀਕਾ ਹੈਗਾ? ਮੈਂ ਸਮਝਦਾ ਵੀ ਇਹੋ ਜਿਹੇ ਬੰਦਿਆਂ ਨੂੰ ਕਦੇ ਵੀ ਅਕਾਲ ਤਖਤ ਤੋਂ ਮੁਆਫੀ ਨਹੀਂ ਮਿਲਣੀ ਚਾਹੀਦੀ। ਇਹਨਾਂ ਨੂੰ ਕਹਿਣਾ ਚਾਹੀਦਾ ਵੀ ਬੰਦੇ ਬਣ ਜਾਓ ਤੇ ਰਮਾਨ ਨਾਲ ਨਾ ਗੱਡੀਆਂ 'ਚ ਬੈਠੋ ਤੇ ਆਪੋ ਆਪਣੇ ਘਰਾਂ 'ਚ ਬਹਿ ਜਾਓ, ਕੌਮ ਦਾ ਲਹੂ ਨਾ ਪੀਓ। ਤੁਸੀਂ ਬਹੁਤ ਨੁਕਸਾਨ ਕਰ ਲਿਆ ਕੌਮ ਦਾ, ਤੁਹਾਨੂੰ ਕਦੇ ਵੀ ਅਕਾਲ ਤਖਤ ਤੋਂ ਇਸ ਟੱਬਰ ਨੂੰ ਮੁਆਫੀ ਨਹੀਂ ਮਿਲਣੀ ਚਾਹੀਦੀ, ਜੋ ਮੈਂ ਸੋਚਦਾ।
ਕਿਉਂਕਿ ਹੁਣ 30 ਤਰੀਕ ਦੇ ਕਰੀਬ ਜੋ ਆ ਸਮਾਂ ਰੱਖਿਆ ਗਿਆ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਮਾਫੀ ਦਿੱਤੀ ਜਾਏਗੀ ਜਾਂ ਫਿਰ ਕਿਤੇ ਨਾ ਕਿਤੇ ਜੋ ਤੁਸੀਂ ਕਹਿ ਰਹੇ ਹੋ ਕਿ ਇਹ ਚੀਜ਼ ਕਰਨ ਦੀ ਲੋੜ ਹੈਗੀ, ਉਹਨਾਂ ਨੂੰ ਕਹਿਣਾ ਚਾਹੀਦਾ ਕਿ ਠੀਕ, ਕੌਮ ਦਾ ਬਹੁਤ ਨੁਕਸਾਨ ਕੀਤਾ, ਤਾਂ ਕਿਤੇ ਨਾ ਕਿਤੇ ਤੁਸੀਂ ਸ਼ਾਂਤ ਹੋ ਕੇ ਬੈਠ ਜਾਓ?
ਉਹ ਤਾਂ ਮੈਂ ਤੁਹਾਨੂੰ ਵੇਖੋ ਵਾਰ-ਵਾਰ ਮੈਂ ਤੁਹਾਨੂੰ ਕੀ ਦੁਹਰਾਵਾਂ, ਮੈਂ ਤਾਂ ਅੱਗੇ ਤੁਹਾਨੂੰ ਬੇਨਤੀ ਕੀਤੀ ਆ ਵੀ ਸਾਡਾ ਹੀ ਜਥੇਦਾਰ ਲਾਇਆ, ਸਾਡਾ ਹੀ ਕਬਜ਼ਾ ਹੈ ਤੇ ਅਸੀਂ ਮਾਫੀ ਮੰਗਣੀ ਆ, ਤੇ ਉਹ ਸਾਡਾ ਹੀ ਲਾਇਆ, ਉਹਨੇ ਵਿਚਾਰੇ ਨੇ ਸਾਨੂੰ ਕੀ ਫਾਹੇ ਲਾ ਦੇਣਾ। ਬਹੁਤੀ ਗੱਲ ਤੇਰੇ ਨੂੰ ਆਖੂ ਚਾਰ ਦਿਨ ਇੱਥੇ ਕੌਲੇ ਮਾਂਜ ਲਓ ਜੀ, ਉਹ ਵੀ ਫੋਟੋਆਂ ਜੀਆਂ ਲੋਕਾਂ ਰੋਜ਼ ਅਖਬਾਰਾਂ 'ਚ ਲੱਗ ਜਾ ਕਰਨਗੀਆਂ, ਪਰ ਇਹ ਮਾਫੀ ਦੇ ਯੋਗ ਨਹੀਂ ਗੇ। ਤੇ ਜਥੇਦਾਰ ਨੇ ਵਿਚਾਰੇ ਨੇ ਗੋਂਗਲੂਆਂ ਦੀ ਮਿੱਟੀ ਝਾੜਨੀ, ਕਿਉਂਕਿ ਉਹਨੇ ਵੀ 4 ਦਿਨ ਨੌਕਰੀ ਕਰਨੀ ਆ, ਇਸ ਕਰਕੇ ਕੋਈ ਬਹੁਤੀ ਆਸ ਨਹੀਂ ਹੈਗੀ।